ਆਹ ਦੇਖੋ ਭਾਈ, ਅੱਜ ਝਨੀਰ ਗਊਸ਼ਾਲਾ ਵਾਸਤੇ ਜਿਹੜਾ ਤੂੜੀ ਹੈ ਲਾਹੁਣੀ ਹੈ ਬਾਬਾ ਧਿਆਨ ਦਾਸ ਵਾਸਤੇ, ਉੱਥੇ ਫਤਿਹਪੁਰ ਜਿਹੜਾ 10ਵੀਂ ਦਾ ਸਕੂਲ ਹੈ, 12ਵੀਂ ਵਾਲਾ ਇੱਧਰ ਅੱਡੇ ਕੋਲੇ, ਉੱਥੇ ਥਾਂ ਸਮਾਰਿਆ ਜਾਂਦਾ ਤੂੜੀ ਲਾਹੁਣ ਵਾਸਤੇ। ਸੋ ਬੇਨਤੀ ਹੈ ਜਿਹੜੇ ਗੁਰਮੁਖ ਪਿਆਰਿਆਂ ਨੇ ਤੂੜੀ ਲਾਹੁਣੀ ਹੈ, ਸੇਵਾ ਕਰਨੀ ਹੈ, ਕਿਉਂਕਿ ਭਰਾਵੋ ਹਰੇਕ ਚੀਜ਼ ਹੀ ਜ਼ਿਮੀਂਦਾਰ ਨਾਲ ਜੁੜੀ ਹੈ। ਕੋਈ ਗਊਸ਼ਾਲਾ ਹੈ, ਕੋਈ ਸਰਕਾਰੀ ਸੰਸਥਾ ਹੈ, ਕੋਈ ਕਲੱਬ ਹੈ, ਕਿਉਂਕਿ ਉਹਨੇ ਨਗਰ 'ਚ ਹੀ ਆਉਣਾ ਹੁੰਦਾ, ਨਗਰ ਤੋਂ ਹੀ ਚੀਜ਼ਾਂ ਲਿਜਾਣੀਆਂ ਹੁੰਦੀਆਂ, ਪੈਸਾ ਟਕਾ, ਤੂੜੀ ਤੱਪਾ। ਸੋ ਉਹ ਆਪਣੇ ਕੋਲੇ ਪ੍ਰਬੰਧਕ ਆਏ ਸੀ ਉੱਥੋਂ ਕਮੇਟੀ ਵਾਲੇ, ਤੇ ਜ਼ਿੰਮੇਦਾਰ, ਖਾਸ ਜ਼ਿੰਮੇਦਾਰ ਹਰਜਿੰਦਰ ਮੈਂਬਰ, ਟੀਸੂ ਕਹਿੰਦੇ ਜਿਹਨੂੰ, ਦੂਜਾ ਸੀਰਾ ਡਾਕਟਰ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਵੀਰ ਭਾਈ ਨੇ ਕਰਨਾ ਹੈ। ਤਾਂ ਦੂਜੀ ਗੱਲ ਜਿਹੜੀ ਇਹ ਹੈ, ਇਹ ਥਾਂ ਅੱਜ ਸਮਾਰਤਾ, 10ਵੀਂ ਵਾਲਾ ਸਕੂਲ ਹੈ ਉਹ ਅੱਡੇ ਕੋਲੇ, ਉੱਥੇ ਪੁੱਛ ਕੇ ਜਿਹੜੀਆਂ ਟਰਾਲੀਆਂ ਆਪੋ ਆਪਦੀਆਂ ਲਾਹ ਦਿਓ, ਕਾਪੀ ਪਈ ਹੋਊ, ਉਹਦੇ ਉੱਪਰ ਆਪਦਾ ਨਾਂ ਲਿਖ ਦਿਓ ਜਿਹੜਾ ਟਰੈਕਟਰ ਟਰਾਲੀ ਲਾਹ ਕੇ ਜਾਊਗਾ। ਸੋ ਸੀਰਾ ਡਾਕਟਰ ਇਹਦਾ ਜ਼ਿੰਮੇਦਾਰ ਹੈ ਤੇ ਇੱਕ ਆਪਣਾ ਟੀਸੂ ਮੈਂਬਰ, ਇਹ ਪ੍ਰਬੰਧਕ ਦੇ ਤੌਰ ਤੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਰਦੇ ਹੋ। 10ਵੀਂ ਵਾਲਾ ਸਕੂਲ, ਸੋ ਉੱਥੇ ਜਿਹੜੀ ਤੂੜੀ ਹੈ ਥਾਂ ਸਮਾਰਤਾ ਸੇਵਾਦਾਰਾਂ ਨੇ ਸਾਰਾ, ਉੱਥੇ ਲਾਹੋ ਬਾਈ, ਕਿਉਂਕਿ ਆਪਣੀ ਫਸਲ ਐਤਕੀਂ ਵਧੀਆ ਸਿਰੇ ਚੜ੍ਹੀ ਹੈ, ਗੁਰੂ ਮਹਾਰਾਜ ਦੀ ਕਿਰਪਾ ਨਾਲ ਵੱਢੀ ਵੀ ਵਧੀਆ ਜਾਊਗੀ। ਵੀਰ ਬਣ ਕੇ ਪੁੰਨ ਦਸਵਾਂ ਦਸਵੰਧ ਕੱਢਿਆ ਕਰੋ, ਇਹ ਬੇਨਤੀ ਹੈ ਕਿਸਾਨ ਵੀਰਾਂ ਨੂੰ, ਮਜ਼ਦੂਰ ਵੀਰਾਂ ਨੂੰ। ਸੋ ਆਹ ਦੇਖੋ, ਆਹ ਸਾਰਾ ਸਮਰਾ ਸਮਰਾਈ ਕਰਤੀ ਸੇਵਾਦਾਰਾਂ ਨੇ। ਸੋ ਇਹ ਬੇਨਤੀ ਹੈ। ਲੈ ਜੂੜੀ ਪਾ ਦੇ ਓਏ।